ਲਓ ਜੀ, ਖੇਤਾਂ ਦੇ ਵਿੱਚ ਕਣਕਾਂ ਆਉਣ ਨੂੰ ਤਿਆਰ ਨੇ, ਸੋਨੇ ਰੰਗੀਆਂ ਦਿਨੋਂ ਦਿਨ ਹੋਈ ਜਾਂਦੀਆਂ ਨੇ ਤੇ ਆਪਣੇ ਪੰਜਾਬ ਦੇ ਕਿਸਾਨਾਂ ਦਾ ਇਹ ਉਗਾਇਆ ਹੋਇਆ ਅਨਾਜ, ਜਦੋਂ ਕਿਸਾਨ ਖੇਤਾਂ ਦੇ ਵਿੱਚ ਆ ਕੇ ਦੇਖਦਾ ਫਸਲਾਂ ਆਉਣ ਨੂੰ ਤਿਆਰ ਨੇ ਜਦੋਂ, ਤਾਂ ਖੁਸ਼ੀਆਂ ਦੇ ਨਾਲ ਫੁੱਲਿਆ ਨਹੀਂ ਸਮਾਇਆ ਜਾਂਦਾ। ਆਹ ਦੇਖੋ, ਸਾਡੇ ਪੰਜਾਬ ਦੇ ਵਿੱਚ ਇਹ ਸੋਨਾ ਉਗਾਉਣ ਵਾਲੀ ਧਰਤੀ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਫਸਲਾਂ ਜਦੋਂ ਪੱਕ ਕੇ ਆਉਣ ਨੂੰ ਤਿਆਰ ਹੁੰਦੀਆਂ ਨੇ। ਦੇਖੋ, ਚਾਰੇ ਪਾਸੇ ਸੋਨਾ ਹੀ ਸੋਨਾ, ਰੌਣਕਾਂ ਲੱਗੀਆਂ ਪਈਆਂ ਨੇ ਖੇਤਾਂ ਦੇ ਵਿੱਚ। ਕੁਛ ਕੇ ਦਿਨਾਂ ਦੇ ਵਿੱਚ ਮਸ਼ੀਨਾਂ ਸ਼ੁਰੂ ਹੋ ਜਾਣਗੀਆਂ ਤੇ ਦਾਣੇ ਆਪਣੇ ਘਰੇ ਆਉਂਦੇ ਹੋ ਜਾਣਗੇ। ਵਾਹਿਗੁਰੂ ਦੀ ਅਪਾਰ ਕਿਰਪਾ ਹੈ, ਉਸ ਵਾਹਿਗੁਰੂ ਦਾ ਦਿਲੋਂ ਸ਼ੁਕਰਾਨਾ ਕਰਿਆ ਕਰੋ। ਜਿੰਨਾ ਦੇਤਾ ਓਨਾ ਹੀ ਕਾਫੀ ਹੈ। ਸ਼ਿਕਵੇ ਸ਼ਿਕਾਇਤਾਂ ਤਾਂ ਮਾਲਕ ਨੂੰ ਕਰਨੀਆਂ ਨਹੀਂ ਚਾਹੀਦੀਆਂ।